ਇਹ ਤੁਹਾਡੇ ਸਾਹਮਣੇ ਤਸਵੀਰਾਂ ਨੇ Ludhiana ਦੇ ਸਿਵਲ ਹਸਪਤਾਲ ਦੇ ਬਾਹਰ ਦੀਆਂ, ਜਿੱਥੇ ਸ਼ਿਮਲਾਪੁਰੀ ਇਲਾਕੇ ਦੇ ਰਹਿਣ ਵਾਲੇ ਦੋ ਗੁਆਂਢੀ ਪਰਿਵਾਰ ਆਪਸ 'ਚ ਭਿੜ ਗਏ ਤੇ ਹਸਪਤਾਲ ਦੇ ਬਾਹਰ ਹੀ ਜੰਗ ਦਾ ਮੈਦਾਨ ਬਣਾ ਦਿੱਤਾ, ਜਿੱਥੇ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ ਕੀ ਜਨਾਨੀਆਂ ਤੇ ਕੀ ਬੰਦੇ ਦੋਵੇਂ ਇੱਕ ਦੂਜੇ ਦੇ ਵਾਲ ਪੁੱਟ ਰਹੇ ਸਨ। ਪੱਗਾਂ ਹੇਠਾਂ ਜ਼ਮੀਨ ਤੇ ਡਿੱਗੀਆਂ ਪਈਆਂ ਸਨ, ਦਸਤਾਰਾਂ ਦੀ ਬੇਅਦਬੀ ਕਰ ਰਹੇ ਸਨ। ਜਨਾਨੀਆਂ ਨੂੰ ਵੀ ਬੰਦੇ ਧੱਕੇ ਮਾਰ-ਮਾਰ ਸੁੱਟ ਰਹੇ ਸਨ ਤੇ ਇੱਕ ਇੱਕ ਦੀ ਚਾਰ ਚਾਰ ਲੋਕ ਮਿਲ ਕੇ ਕੁੱਟਮਾਰ ਕਰ ਰਹੇ ਸਨ। ਦੱਸਿਆ ਜਾ ਰਿਹਾ ਹੈ ਕਿ ਦੋ ਪਰਿਵਾਰਾਂ ਦੇ ਇਸ ਘਮਾਸਾਨ ਦਾ ਕਾਰਨ ਸੀ ਇਹਨਾਂ ਗੁਆਂਢੀਆਂ ਦੀ ਆਪਸੀ ਰੰਜਿਸ਼, ਜਿੱਥੇ ਮੁਹੱਲੇ 'ਚ ਲੜਾਈ ਤੋਂ ਬਾਅਦ ਦੋਵੇਂ ਪਰਿਵਾਰ ਮੈਡੀਕਲ ਕਰਵਾਉਣ ਸਿਵਲ ਹਸਪਤਾਲ ਪਹੁੰਚੇ ਸਨ ਤੇ ਜਿੱਥੇ ਦੇਖਦੇ ਹੀ ਦੇਖਦੇ ਇੱਕ ਪਾਰਟੀ ਨੇ ਲਲਕਾਰਾ ਮਾਰਿਆ ਤੇ ਦੋਵੇਂ ਆਪਸ 'ਚ ਲੜ ਪਏ, ਜਿਸ ਤੋਂ ਬਾਅਦ ਦਾ ਇਹ ਮੰਜ਼ਰ ਤੁਹਾਡੇ ਸਾਹਮਣੇ ਹੈ ਤੇ ਵੀਡੀਓ ਸੋਸ਼ਲ ਮੀਡੀਆ WhatsApp ਤੇ ਵੀ ਕਾਫੀ ਵਾਇਰਲ ਹੋ ਗਈ ਹੈ। Ludhiana ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।